ਉੱਥੇ ਭਾਈ ਇੱਕ ਵਿਅਕਤੀ ਪਿਆ, ਕੋਈ ਬੰਦਾ ਪਿਆ ਰੱਬ ਦਾ, ਉਹਦੀਆਂ ਦੋਹਾਂ ਲੱਤਾਂ ਕੱਟੀਆਂ ਹੋਈਆਂ, ਉਹਦੀਆਂ ਦੋਵੇਂ ਲੱਤਾਂ ਹੀ ਨਾ। ਉਹ ਦੁਨੀਆ ਦਾ ਮਹਾਨ ਫਿਲਾਸਫਰ, ਦੁਨੀਆ ਦਾ ਮਹਾਨ ਵਿਦਵਾਨ, ਚਿੰਤਕ, ਗਿਆਨਵਾਨ, ਉਹ ਹਿੱਲ ਗਿਆ, ਹਲੂਣਿਆ ਗਿਆ। ਕਹਿੰਦਾ ਤੂੰ ਗਿਲੇ ਕਰਦਾ, ਤੇਰੀਆਂ ਲੱਤਾਂ ਤਾਂ ਹੈਗੀਆਂ, ਉਹ ਤੈਨੂੰ ਤਾਂ ਜੁੱਤੀ ਫੇਰ ਵੀ ਮਿਲ ਜੂਗੀ, ਇਹਨੂੰ ਲੱਤਾਂ ਹੀ ਨਹੀਂ ਦਿੱਤੀਆਂ ਵਾਹਿਗੁਰੂ ਨੇ। ਇਸ ਕਰਕੇ ਭਾਈ ਸ਼ੁਕਰਾਨਾ ਹੀ ਕਰਿਆ ਕਰੋ। ਜੇ ਆਪਣੇ ਤੇ ਗੁਰੂ ਸਾਹਿਬ ਦੀ ਰਹਿਮਤ ਹੋ ਗਈ, ਗਿਲਾ ਨਹੀਂ ਕਰਾਂਗੇ, ਕਦੇ ਵੀ ਗਿਲਾ ਨਹੀਂ ਕਰਾਂਗੇ। ਜਨਮ ਦੇਣ ਵਾਲਾ ਜਾਣਦਾ ਆਪਾਂ ਨੂੰ ਕੀ ਕਰਨਾ ਮਹਾਰਾਜ ਨੇ, ਆਪਣਾ ਭਲਾ ਬੁਰਾ ਕਿਹੜੀ ਗੱਲ ਦੇ ਵਿੱਚ, ਆਪਾਂ ਥੋੜ੍ਹੋ ਜਾਣਦੇ ਹਾਂ, ਬੱਚਾ ਥੋੜ੍ਹੋ ਜਾਣਦਾ, ਮਾਂ ਪਿਓ ਨੂੰ ਜਾਣਦਾ ਇਹਨੂੰ ਕਿੱਥੇ ਕਿਹੜੇ ਥਾਂ ਇਹਨੇ ਜਾਣਾ, ਕਿਹੜੇ ਥਾਂ ਨਹੀਂ ਜਾਣਾ, ਕਿੱਥੇ ਇਹਨੂੰ ਰੋਕਣਾ, ਕਿੱਥੇ ਇਹਨੂੰ ਭੇਜਣਾ। ਬੱਚਾ ਤਾਂ ਮਸਤ ਹੈ ਆਪਦੇ ਮਾਪਿਆਂ ਦੀ ਗੋਦ ਦੇ ਵਿੱਚ, ਉਹਨਾਂ ਦੇ ਲਾਡ ਪਿਆਰ। ਤੇਰਾ ਭਰੋਸਾ ਪਿਆਰੇ ਮੈਂ ਲਾਲਣ ਲਾਇਆ, ਭੂਲੇ ਚੂਕੇ ਬਾਰਕ ਤੂੰ ਹਰ ਪਿਤਾ ਮਾਇਆ, ਸੁਹੇਲਾ ਕਹਿਣ ਕਹਾਵਨ ਤੇਰਾ ਬਿਖਾਂ ਭਾਵਨ। ਮੈਂ ਨਾ ਸ਼ੇਖ ਸਾਦੀ ਦੀਆਂ ਕਿਤਾਬਾਂ ਪੜ੍ਹੀਆਂ ਨੇ, ਜਿਹੜੇ ਬਹੁਤ ਵੱਡੇ ਈਰਾਨ ਦੇ ਫਿਲਾਸਫਰ ਹੋਏ ਨੇ। ਉਹਨਾਂ ਨੇ ਇੱਕ ਸੌ ਇੱਕ ਮੁਲਕਾਂ ਦੀ ਯਾਤਰਾ ਵੀ ਕੀਤੀ ਹੈ, ਗਿਆਨ ਬੜਾ ਇਕੱਠਾ ਕੀਤਾ, ਪਰ ਸੀਗੇ ਅਨੁਭਵੀ। ਉਹ ਤੁਰੇ ਜਾਣ ਇੱਕ ਰੇਤਲੇ ਇਲਾਕੇ ਦੇ ਵਿੱਚ, ਮਨ ਦੇ ਵਿੱਚ ਇੱਕ ਗਿਲਾ ਆ ਗਿਆ, ਪੈਰਾਂ 'ਚ ਜੁੱਤੀ ਨਹੀਂ ਸੀ। ਸ਼ੇਖ ਸਾਦੀ ਦੀ ਗੱਲ ਸੁਣਾਉਣ ਲੱਗਿਆ ਮੈਂ ਇੱਕ, ਇੱਕ ਮਿੰਟ 'ਚ। ਕਹਿੰਦਾ ਤੂੰ ਜੇ ਮੈਨੂੰ ਇੰਨਾ ਗਿਆਨ ਦੇਣਾ ਸੀ, ਮੈਨੂੰ ਇੰਨੀ ਦੁਨੀਆ ਦੀ ਯਾਤਰਾ ਕਰਾਉਂਦੀ ਸੀ, ਮੈਨੂੰ ਜੁੱਤੀ ਤਾਂ ਦੇ ਦਿੰਦਾ ਪੈਰਾਂ 'ਚ ਪਾਉਣ ਵਾਸਤੇ। ਉਲਾਂਭਾ ਦੇਤਾ ਮਹਾਰਾਜ ਨੂੰ, ਵਾਹਿਗੁਰੂ ਨੂੰ। ਕੁਝ ਹੀ ਪਲਾਂ ਦੇ ਬਾਅਦ ਉਹ ਤੁਰਿਆ ਗਿਆ ਅੱਗੇ, ਫੇਰ ਤੁਰ ਪਿਆ ਉੱਠ ਕੇ ਅੱਗੇ ਤੁਰ ਪਿਆ।